ਸੰਗਰੂਰ ਤੋਂ ਆਮ ਆਦਮੀ ਪਾਰਟੀ ਦੀ ਵਿਧਾਇਕਾ ਨਰਿੰਦਰ ਕੌਰ ਭਰਾਜ ਨੇ PWD rest house ਪਹੁੰਚ ਕੇ ਦਿੱਲੀ ਅੰਦੋਲਨ ਦੌਰਾਨ ਸ਼ਹੀਦ ਹੋਏ ਕਿਸਾਨਾਂ ਦੇ ਪਰਿਵਾਰਾਂ ਦੇ ਮੈਂਬਰਾਂ ਨੂੰ ਨੌਕਰੀ ਦੇ ਨਿਯੁਕਤੀ ਪੱਤਰ ਵੰਡੇ।
ਕੀ ਮਾਤਾ ਪਿਤਾ ਬਣਨਾ ਅਜੇ ਵੀ ਤੁਹਾਡਾ ਸੁਪਨਾ ਹੈ? ਆਪਣਾ ਮਾਤਾ ਪਿਤਾ ਬਣਨ ਦਾ ਸੁਪਨਾ ਪੂਰਾ ਕਰੋ ਅਪੋਲੋ ਫਰਟੀਲਿਟੀ ਦੇ ਨਾਲ। ਮੁਫਤ ਸਲਾਹ ਲਈ ਕਾਲ ਕਰੋ 9953923945 ਤੇ।
ਵਿਧਾਇਕਾ ਦਾ ਕਹਿਣਾ ਹੈ ਕਿ ਉਹਨਾਂ ਦੇ ਵੱਲੋਂ ਪੀੜਤਾਂ ਦੇ ਜ਼ਖਮਾਂ ਦੇ ਉੱਪਰ ਮੱਲਮ ਲਗਾਉਣ ਦਾ ਕੰਮ ਕੀਤਾ ਜਾ ਰਿਹਾ ਹੈ।
ਅੱਜ ਜਿਹੜਾ ਕਿਸਾਨੀ ਅੰਦੋਲਨ, ਜਿਹੜੇ ਤਿੰਨ ਕਾਲੇ ਕਾਨੂੰਨਾਂ ਦੇ ਖਿਲਾਫ, ਕੇਂਦਰ ਸਰਕਾਰ ਦੇ ਖਿਲਾਫ ਜਿਹੜੇ Punjab ਦੇ ਲੋਕਾਂ ਨੇ ਜਿਹੜੀ ਪੂਰੇ ਮੁਲਕ ਦੇ ਵਿੱਚ ਜਿਹੜੀ ਮੂਹਰੇ ਹੋ ਕੇ ਜਿਹੜੀ ਉਹ ਲੜਾਈ ਲੜੀ ਸੀ, ਸੋ ਉਹਦੇ ਵਿੱਚ ਸਾਡੇ ਸੈਂਕੜੇ ਜਿਹੜੇ ਕਿਸਾਨ ਨੇ ਜਿਹੜੇ ਸ਼ਹਾਦਤਾਂ ਪਾ ਗਏ ਸੀਗੇ, ਸ਼ਹੀਦ ਹੋਏ ਸੀਗੇ। ਸੋ ਉਹਨਾਂ ਵਾਰਸਾਂ ਦੇ, ਉਹਨਾਂ ਦੇ ਜਿਹੜੇ ਵਾਰਸ ਨੇ, ਕਿਉਂਕਿ ਪਰਿਵਾਰਕ ਜੀ ਜਦੋਂ ਮੋਢੀ ਉਹਨਾਂ ਦੇ ਤੁਰ ਗਏ ਤਾਂ ਪਿੱਛੇ ਪਰਿਵਾਰਕ ਜਿਹੜੇ ਹਾਲਾਤ ਸੀਗੇ ਕੋਈ ਜ਼ਿਆਦਾ ਚੰਗੇ ਨਹੀਂ ਰਹੇ। ਸੋ ਮਾਣਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਦੇ ਵਿੱਚ ਪਿਛਲੇ ਦਿਨੀ ਵੀ ਦਿੱਤੇ ਸੀ ਤੇ ਅੱਜ ਮੇਰੇ ਹਲਕੇ ਦੇ ਜਿਹੜੇ 10 ਪਿੰਡਾਂ ਦੇ ਜਿਹੜੇ ਕਿਸਾਨ ਪਰਿਵਾਰ ਨੇ, ਉਹਨਾਂ ਦੇ ਵਾਰਸਾਂ ਨੂੰ ਜਿਹੜੇ ਅੱਜ ਨਿਯੁਕਤੀ ਪੱਤਰ ਦਿੱਤੇ ਗਏ ਨੇ ਦਰਜਾ 4 ਦੀਆਂ ਜਿਹੜੀਆਂ ਪੋਸਟਾਂ ਦੇ ਲਈ, ਔਰ ਵੱਖ-ਵੱਖ ਏਰੀਆ ਦੇ ਵਿੱਚੋਂ ਜਿਹੜੇ ਅੱਜ ਆਏ ਨੇ, ਜਿਹਦੇ ਵਿੱਚ ਮੈਂ ਗੱਲ ਕਰਾਂ ਤਾਂ ਸੰਗਰੂਰ ਪੂਨੀਆ ਕਲੋਨੀ ਤੋਂ ਵੀ ਹੈਗੇ ਨੇ, ਭਵਾਨੀਗੜ੍ਹ ਚਹਿਲਾ ਪੱਤੀ ਤੋਂ ਵੀ ਹੈਗੇ ਨੇ, ਸਕਰੌਦੀ ਆ, ਜੌਲੀਆਂ, ਕਪਿਆਲ ਹੈ, ਭਿੰਡਰ ਹੈ, ਮੰਗਵਾਲ ਆ।
ਜਿਨ੍ਹਾਂ ਨੂੰ ਵੰਡੇ ਨੇ ਉਹਨਾਂ ਨੂੰ ਬੁਲਾਓ।
ਸੋ ਸਾਰੇ ਪਿੰਡਾਂ ਦੇ ਵਿੱਚੋਂ ਅੱਜ ਜਿਹੜੇ ਹਲਕੇ ਦੇ ਵਿੱਚੋਂ ਵੱਖ-ਵੱਖ ਪਿੰਡਾਂ ਚੋਂ ਅੱਜ ਉਹਨਾਂ ਦੇ ਵਾਰਸ ਜਿਹੜੇ ਆਏ ਨੇ। ਸੋ ਅੱਜ ਉਹਨਾਂ ਨੂੰ ਮਾਣਯੋਗ SDM Sangrur ਤੇ ਮਾਣਯੋਗ SDM Bhawanigarh ਦੀ ਉਹਨਾਂ ਦੀ ਮੌਜੂਦਗੀ ਦੇ ਵਿੱਚ ਤੇ ਸਾਡੇ ਸਾਰੇ ਵਲੰਟੀਅਰਾਂ ਦੀ ਮੌਜੂਦਗੀ ਦੇ ਵਿੱਚ ਅੱਜ ਜਿਹੜੇ ਉਹ ਨਿਯੁਕਤੀ ਪੱਤਰ ਨੇ ਜਿਹੜੇ ਉਹਨਾਂ ਨੂੰ ਸੌਂਪੇ।
ਐਮਐਲਏ ਸਾਹਿਬ, ਪਹਿਲਾਂ ਵੀ ਨਿਯੁਕਤੀ ਪੱਤਰ ਵੰਡੇ ਗਏ ਸੀ, ਉਹ ਵੀ ਆਪਣੀ ਜੋਬ ਤੇ ਚਲੇ ਗਏ ਨੇ। ਹੁਣ ਵੰਡੇ ਨੇ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੇ ਰਹਿ ਗਏ ਨੇ ਉਹਨਾਂ ਦਾ ਕੰਮ ਵੀ ਹੋਵੇਗਾ?
ਬਿਲਕੁਲ, ਮਾਨ ਸਾਹਿਬ ਦੀ ਸੋਚ ਹੈ ਔਰ ਉਹਨਾਂ ਦੀ ਅਗਵਾਈ ਦੇ ਵਿੱਚ ਨਿਰੰਤਰ ਜਿਹੜੇ ਇਹਨਾਂ ਕੇਸਾਂ ਨੂੰ ਅਸੀਂ ਜਿਹੜੀ ਪੈਰਵਾਈ ਕਰਕੇ ਤੇ ਜਿਹੜੇ ਕਿਉਂਕਿ ਪਿਛਲੇ ਦਿਨ ਹੀ ਹਜੇ ਮੈਨੂੰ ਲੱਗਦਾ 15 ਕੁ ਦਿਨ ਪਹਿਲਾਂ ਅਸੀਂ ਜਿਹੜੇ ਦਿੱਤੇ ਆ ਤੇ ਅੱਜ ਦੂਸਰੀ ਲਿਸਟ ਜਿਹੜੀ ਜਾਰੀ ਹੋਈ ਆ, ਤੇ ਇਸੇ ਤਰ੍ਹਾਂ ਅਸੀਂ ਬੜੀ ਜਲਦੀ ਜਿਹੜੇ ਕੇਸ ਜਿਹੜੇ ਪੈਂਡਿੰਗ ਨੇ ਉਹਨਾਂ ਨੂੰ ਕਲੀਅਰ ਕਰਕੇ ਅਸੀਂ ਉਹਨਾਂ ਦੇ ਵਾਰਸਾਂ ਨੂੰ, ਕਿਉਂਕਿ ਦੇਖੋ ਇੱਕ ਤਾਂ ਪਰਿਵਾਰਕ ਜੀ ਉਹਨਾਂ ਦੇ ਮੋਢੀ ਤੁਰ ਗਏ ਨੇ ਤੇ ਘਰ ਨੂੰ ਚਲਾਉਣ ਵਾਲਾ ਜਦੋਂ ਬੰਦਾ ਚਲਿਆ ਜਾਂਦਾ, ਉਹ ਵੀ ਇੱਕ ਸੰਘਰਸ਼ ਦੇ ਵਿੱਚ ਜਦੋਂ ਸ਼ਹਾਦਤ ਪਾ ਜਾਂਦਾ ਤਾਂ ਪਿੱਛੋਂ ਪਰਿਵਾਰ ਦੀ ਜਿਹੜੀ ਆਰਥਿਕ ਦਸ਼ਾ ਜਿਹੜੀ ਉਹ ਵਿਗੜ ਜਾਂਦੀ ਹੈ। ਸੋ ਇਹ ਮੈਂ ਕਹੂੰਗੀ ਕਿ ਜ਼ਿਆਦਾ ਨਹੀਂ, ਪਰ ਉਹਨਾਂ ਦੇ ਜਿਹੜੇ ਜ਼ਖਮ ਨੇ ਉਹਨਾਂ ਦੇ ਉੱਤੇ ਮੱਲਮ ਲਾਉਣ ਦਾ ਜਿਹੜਾ ਕੰਮ ਹੈ ਜ਼ਰੂਰ।
ਮੈਂ ਹਲਕਾ ਵਿਧਾਇਕ ਬੀਬੀ ਨਰਿੰਦਰ ਕੌਰ ਭਰਾ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਇਸ ਬੱਚੀ ਦੇ Punjab ਸਰਕਾਰ ਸੀਐਮ ਸਾਹਿਬ ਦਾ ਵੀ ਦੇ ਬਦੌਲਤ ਜਿਨ੍ਹਾਂ ਨੇ ਇਸ ਬੱਚੀ ਨੂੰ ਅੱਜ ਇੱਕ ਨੌਕਰੀ ਦਾ ਨਿਯੁਕਤੀ ਪੱਤਰ ਦਿੱਤਾ ਹੈ। ਬਹੁਤ ਬਹੁਤ ਧੰਨਵਾਦ ਕਰਦਾ। ਸਾਡਾ ਮਕਸਦ ਪੂਰਾ ਹੋਇਆ ਹੋਇਆ, ਕਿਉਂਕਿ ਪਹਿਲਾਂ ਇਹਦੇ ਡੈਡੀ ਸਾਡੇ ਭਾਰਤੀ ਕਿਸਾਨ ਯੂਨੀਅਨ ਰਾਜੇਵਾਲ ਦੇ ਵਿੱਚ ਇਹਨਾਂ ਨੇ ਬਹੁਤ ਸੇਵਾ ਕੀਤੀ ਹੈ, ਕਿਉਂਕਿ ਲੰਗਰ ਪ੍ਰਥਾ ਦੇ ਵਿੱਚ ਇਹ ਬਹੁਤ ਵੱਡੀ ਸੇਵਾ ਕਰਦੇ ਸੀਗੇ। ਇਸ ਕਰਕੇ ਇਹਨਾਂ ਦੀ ਸਾਡੀ ਜਥੇਬੰਦੀ ਨੇ, ਮੇਰੀ ਜਥੇਬੰਦੀ ਨੇ ਬਾਂਹ ਫੜੀ ਆ। ਪਹਿਲਾਂ ਵੀ ਇਹਨਾਂ ਨੂੰ ਇੱਕ ਮਾਲੀ ਸਹਾਇਤਾ ਵੀ ਦਵਾ ਚੁੱਕੇ ਹਾਂ। 5 ਲੱਖ ਰੁਪਈਆ Punjab ਸਰਕਾਰ ਵੱਲੋਂ ਦਿੱਤਾ ਗਿਆ, 3 ਲੱਖ ਰੁਪਈਆ ਤੇਲੰਗਾਨਾ ਦੀ ਸਰਕਾਰ ਵੱਲੋਂ ਮੁੱਖ ਮੰਤਰੀ ਚੰਦਰ ਸ਼ੇਖਰ ਜੀ ਚੰਡੀਗੜ੍ਹ ਆ ਕੇ ਦੇ ਕੇ ਗਏ ਸੀ, ਕਿਉਂਕਿ ਇਹਨਾਂ ਨੂੰ ਮਾਲੀ ਸਹਾਇਤਾ ਦਿੱਤੀ। ਘਰ ਦੀ ਹਾਲਾਤ ਇਹਨਾਂ ਦੇ ਬਹੁਤ ਮਾੜੇ ਸੀਗੇ, ਘਰ ਨੀਵਾਂ ਸੀ, ਪਾਣੀ ਵੜ ਜਾਂਦਾ ਸੀਗਾ ਅੰਦਰ ਘਰਾਂ ਦੇ। ਕਿਉਂਕਿ ਮੈਂ ਅੱਜ ਮੇਰਾ ਜਿਹੜਾ ਆਖਰੀ ਮਕਸਦ ਸੀਗਾ ਵੀ ਉਹ ਅੱਜ ਪੂਰਾ ਹੋ ਚੁੱਕਿਆ। ਇਸ ਬੱਚੀ ਨੂੰ ਨੌਕਰੀ ਦੇ ਦੇ ਵਿੱਚ ਮੈਂ ਦਿਨ ਰਾਤ ਬਹੁਤ ਮਿਹਨਤ ਕੀਤੀ ਇਹ ਬੱਚੀ ਵਾਸਤੇ। ਮੇਰੀ ਜਥੇਬੰਦੀ ਨੇ, ਅਸੀਂ ਸਾਰਿਆਂ ਨੇ ਰਲ ਕੇ ਇਹਨੇ ਇਸ ਪਰਿਵਾਰ ਦਾ ਹੱਥ ਫੜਿਆ, ਬਾਂਹ ਫੜਿਆ, ਤਾਂ ਕਿ ਇਹ ਪਰਿਵਾਰ ਆਪਣੀ ਰੋਜੀ ਰੋਟੀ ਕਮਾ ਸਕੇ।